2013 ਵਿੱਚ ਰਿਟਾਇਰ ਹੋ ਗਿਆ ਵਰਕਸ਼ਾਪ ਹੈੱਡ ਮਕਾਨ ਦੀ ਪੋਸਟ ਤੋਂ, ਤੇ ਆਉਂਦਿਆਂ ਸਾਰ ਹੀ ਮੈਨੂੰ ਪਿੰਡ ਦੇ ਲੋਕਾਂ ਨੇ ਸਰਬਸੰਮਤੀ ਨਾਲ ਸਰਪੰਚ ਚੁਣ ਲਿਆ। ਰਿਟਾਇਰ ਹੋਣ ਤੋਂ ਬਾਅਦ ਫਿਰ ਮੈਂ ਸੁਪਨਾ ਸੀ ਮੇਰਾ ਕਿ ਮੈਂ ਜਾ ਕੇ ਆਪਣੇ ਪਰਿਵਾਰ ਨੂੰ ਦੱਸਾਂ, ਆਪਣੇ ਪਿੰਡ ਨੂੰ ਦੱਸਾਂ, ਆਪਣੇ ਆਂਢ ਗੁਆਂਢ ਪਿੰਡਾਂ ਦੇ ਇਲਾਕੇ 'ਚ ਦੱਸਾਂ ਕਿ ਮੈਂ ਇੱਕ ਆਪਣੀ ਨਿਸ਼ਾਨੀ ਬਣਾਉਣੀ।
दीप शिक्षा का जले।
हर बच्चा स्कूल चले। हो सवेरा मिटे अंधेरा, एक नया अभियान है, एक नया अभियान है। स्कूल मेरा, मेरा।
पंजाब के सरकारी स्कूल विश्व स्तरीय सुविधाओं से संपन्न हो रहे हैं। आप भी अपने बच्चे का दाखिला जरूर कराएं। बेहतर शिक्षा, बेहतर परिणाम। सरकारी स्कूल, पंजाब का मान।
ਖਾਸ ਇਹੀ ਹੈ ਜੀ, ਬਸ ਮੈਨੂੰ ਨਾ ਤੇ ਸੀਗਾ, ਮੈਨੂੰ ਪਿਆਰ ਸੀ ਇੰਨਾ। ਹਲੇ ਏਸੀ ਊਸੀ ਲੱਗਣ ਵਾਲਾ, ਮੈਂ ਏਸੀ ਵੀ ਲਾਊਂਗਾ, ਲਾਈਟਾਂ ਵੀ ਲਾਊਂਗਾ ਹਲੇ ਵਿੱਚ ਇਹਦੇ। ਤਿਆਰ ਹੋ ਲੈਣ ਦਿਓ, ਜਦੋਂ ਤੁਹਾਨੂੰ ਬਕਾਇਦਾ ਬਿਠਾਊਂਗਾ ਵਿੱਚ ਜਾਣ ਕੇ, ਤੁਹਾਨੂੰ ਚਾਹ ਪਾਣੀ ਪਿਲਾਊਂਗਾ। ਫਿਰ ਉਹ ਬੱਸ ਦੇਖਦੇ ਆ, ਡੈਡੀ ਨੂੰ ਆਪਣੇ ਨੂੰ ਕਹਿੰਦੇ, ਮੰਮਾ ਨੂੰ ਕਹਿੰਦੇ ਵੀ ਮੰਮਾ ਡੈਡੀ ਉਹ ਬੱਸ ਜਿਹੜੀ ਆ ਉਹ ਅਸੀਂ ਦੇਖਣ ਜਾਣਾ।
ਹਰ ਇੱਕ ਸ਼ਖਸ ਦਾ ਇੱਕ ਸੁਪਨਾ ਹੁੰਦਾ, ਪਰ ਉਹ ਸੁਪਨਾ ਜਦੋਂ ਸਾਕਾਰ ਹੋ ਜਾਵੇ ਤਾਂ ਦਿਲ ਬਾਗੋ ਬਾਗ ਹੋ ਜਾਂਦਾ। ਇਹੋ ਜਿਹਾ ਹੀ ਸੁਪਨਾ ਦੇਖਿਆ ਸੀ PRTC ਦੇ ਵਿੱਚ ਕੰਮ ਕਰਦੇ ਰੇਸ਼ਮ ਸਿੰਘ ਹੋਰਾਂ ਨੇ ਕਿ ਉਹਨਾਂ ਦੇ ਪਿੰਡ ਦੇ ਵਿੱਚ ਉਹਨਾਂ ਦਾ ਇੱਕ ਘਰ ਹੋਵੇ, ਉਹ ਘਰ ਦੇ ਉੱਪਰ ਇੱਕ PRTC ਦੀ ਬੱਸ ਦਾ ਨਮੂਨਾ ਬਣਿਆ ਹੋਵੇ। ਮੈਂ ਤਸਵੀਰ ਦਿਖਾ ਦਿੰਦਾ ਪਹਿਲਾਂ, ਇਹ ਉਹ ਬੱਸ ਜਿਹੜਾ ਕਿ ਰੇਸ਼ਮ ਸਿੰਘ ਹੋਰਾਂ ਨੇ ਸੁਪਨਾ ਵੇਖਿਆ ਸੀਗਾ ਕਿ ਉਹਨਾਂ ਦੇ ਘਰ ਦੇ ਉੱਪਰ ਇੱਕ PRTC ਦੀ ਬੱਸ ਦਾ ਨਮੂਨਾ ਬਣਿਆ ਹੋਵੇ, ਔਰ ਅੰਦਰੋਂ ਵੀ ਅਸੀਂ ਦਿਖਾਵਾਂਗੇ, ਪਰ ਫਿਲਹਾਲ ਤੁਸੀਂ ਇਹ ਬਾਹਰੋਂ ਤਸਵੀਰਾਂ ਦੇਖ ਸਕਦੇ ਹੋ। PRTC ਦੀ ਬੱਸ ਜਿਹੜੀ ਹੈਗੀ ਆ ਉਹ ਹੂਬਹੂ ਘਰ ਦੀ ਛੱਤ ਦੇ ਉੱਪਰ ਬਣਾਈ ਹੋਈ ਹੈ। ਔਰ ਰੇਸ਼ਮ ਸਿੰਘ ਜਿਹੜੇ ਰਿਟਾਇਰ ਆ PRTC ਚੋਂ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਹੈਗੇ ਨੇ ਇਸ ਵੇਲੇ। ਸਰ, ਇਹ ਕਿਵੇਂ ਸੀ ਦਿਲ ਦੇ ਵਿੱਚ ਤਾਂਘ ਉੱਠੀ ਕਿ ਘਰ ਦੀ ਛੱਤ ਦੇ ਉੱਪਰ ਹੀ ਬੱਸ ਬਣਾਉਣੀ ਆ, ਤੇ ਸੁਪਨਾ ਕਿਵੇਂ ਸਾਕਾਰ ਕੀਤਾ, ਕਿੰਨਾ ਕੁ ਸਮਾਂ ਲੱਗਾ, ਕਿੰਨਾ ਕੁ ਪੈਸਾ ਖਰਚ ਆ ਗਿਆ? Dainik Savera ਤੇ ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਮਾਂ ਦਿੱਤਾ ਸਾਨੂੰ।
ਤੁਹਾਡਾ ਵੀ ਬਹੁਤ ਧੰਨਵਾਦ ਪਹੁੰਚਣ ਦਾ। ਤੇ ਸ਼ੌਂਕ ਤਾਂ ਮਤਲਬ ਮੈਂ PRTC technical job 'ਚ ਕੰਮ ਕਰਦਾ ਸੀਗਾ, ਤੇ ਟੈਕਨੀਕਲ ਜੋਬ 'ਚ ਬਾਅਦ ਮੈਂ 2013 ਵਿੱਚ ਰਿਟਾਇਰ ਹੋ ਗਿਆ ਐਜ ਏ ਹੈੱਡ ਮਕੈਨਿਕ ਦੀ ਪੋਸਟ ਤੋਂ, ਵਰਕਸ਼ਾਪ ਹੈੱਡ ਮਕੈਨਿਕ ਦੀ ਪੋਸਟ ਤੋਂ। ਤੇ ਆਉਂਦਿਆਂ ਸਾਰ ਹੀ ਮੈਨੂੰ ਪਿੰਡ ਦੇ ਲੋਕਾਂ ਨੇ ਸਰਬਸੰਮਤੀ ਨਾਲ ਸਰਪੰਚ ਚੁਣ ਲਿਆ।
ਅੱਛਾ।
ਮੈਂ 5 ਸਾਲ ਸਰਪੰਚੀ ਪਿੰਡ ਦੀ ਕੀਤੀ। ਸਰਪੰਚੀ ਕਰਨ ਤੋਂ ਬਾਅਦ ਮੈਂ ਵਿਹਲਾ ਹੋ ਗਿਆ, ਮੈਨੂੰ ਕੋਈ ਹੋਰ ਕੰਮ ਕਰਨੇ ਸੀ। ਮੈਂ ਆਪਣਾ ਫੈਮਿਲੀ ਮੇਰੀ ਸੈੱਟ ਸੀ, ਆਪਣੇ ਬੱਚੇ ਆਪਣੇ ਕਾਰੋਬਾਰ 'ਚ ਸੈੱਟ ਸੀਗੇ। ਤੇ ਮੇਰਾ ਇੱਕ ਏਮ ਸੀ, ਜਦ ਮੈਂ ਡਿਊਟੀ ਕਰਦਾ ਹੁੰਦਾ ਸੀ, ਕਿ ਲੋਕਾਂ ਦੀਆਂ ਜਾਇਦਾਦਾਂ ਬਣੀਆਂ ਦੇਖਦੇ ਸੀਗੇ ਕਿ ਹਰ ਇਨਸਾਨ ਆਪਣਾ ਇੱਕ ਜ਼ਿੰਦਗੀ ਦਾ ਇੱਕ ਪਹਿਲੂ ਬਣਾਉਂਦਾ।
ਜਾਣੀ ਕਿ ਇੱਕ ਚੀਜ਼ ਸੀ ਕਿ PRTC ਦਿਲ ਵਿੱਚ ਘਰ ਕਰ ਗਈ ਸੀ।
ਘਰ ਘਰ ਮਤਲਬ ਇਹ ਇਸੇ ਮੇਰਾ ਇਹੀ ਸੁਪਨਾ ਸੀ ਕਿ ਮੈਂ ਘਰ ਜਾਊਂਗਾ ਤੇ ਮੈਂ ਇੱਕ ਨਿਸ਼ਾਨੀ ਬਣਾਊਂਗਾ ਕਿ ਇਸ ਬੱਸ ਦੀ ਮੈਂ 38 39 ਸਾਲ ਲਗਭਗ ਮੈਂ ਨੌਕਰੀ ਕੀਤੀ, 40 ਸਾਲ ਮੈਂ ਉਸ ਬੱਸ 'ਤੇ ਬੜੀ ਮੈਨੂੰ ਮੱਲਾਂ ਮਾਰੀਆਂ, ਬੜੀ ਮਿਹਨਤ ਕੀਤੀ ਔਰ ਮੈਨੂੰ ਸਰਕਾਰ ਪੱਖੋਂ ਵੀ ਨੌਕਰੀ ਵਿੱਚ ਵੀ ਚੰਗਾ ਹੁੰਗਾਰਾ ਮਿਲਦਾ ਰਿਹਾ। ਇਮਾਨਦਾਰੀ ਨਾਲ ਕੰਮ ਕੀਤਾ ਔਰ ਐਪਰੀਸ਼ੀਏਟਡ ਲੈਟਰ ਮੈਨੂੰ ਸਰਕਾਰ ਦਿੰਦੀ ਰਹੀ ਔਰ ਸਮੇਂ ਸਿਰ ਮੇਰੀ ਤਰੱਕੀ ਕਰਦੀ ਰਹੀ। ਤੇ ਜਾਣ ਤੋਂ, ਰਿਟਾਇਰ ਹੋਣ ਤੋਂ ਬਾਅਦ ਫਿਰ ਮੈਂ ਸੁਪਨਾ ਸੀ ਮੇਰਾ ਕਿ ਮੈਂ ਜਾ ਕੇ ਆਪਣੇ ਪਰਿਵਾਰ ਨੂੰ ਦੱਸਾਂ, ਆਪਣੇ ਪਿੰਡ ਨੂੰ ਦੱਸਾਂ, ਆਪਣੇ ਆਂਢ ਗੁਆਂਢ ਪਿੰਡਾਂ ਦੇ ਇਲਾਕੇ 'ਚ ਦੱਸਾਂ ਕਿ ਮੈਂ ਇੱਕ ਆਪਣੀ ਨਿਸ਼ਾਨੀ ਬਣਾਉਣੀ ਆ। ਹਰ ਇਨਸਾਨ ਆਪਣੀ ਕੋਈ ਨਾ ਕੋਈ ਜਾਇਦਾਦ ਬਣਾਉਂਦਾ।
ਤੇ ਬੱਚਿਆਂ ਨੇ ਕਦੀ ਕੋਈ ਗੱਲ ਨਹੀਂ ਕੀਤੀ ਵੀ ਜਦੋਂ ਬੱਸ ਬਣਾਉਣ ਲੱਗੇ ਸੀਗੇ, ਜਦੋਂ ਇਹ ਗੱਲਬਾਤ ਕੀਤੀ ਘਰੇ ਵੀ ਅਸੀਂ ਆਹ ਚੀਜ਼ ਬਣਾਉਣੀ ਹੈ?
ਨਹੀਂ, ਬੱਚਿਆਂ ਨੇ ਕੋਈ ਗੱਲ ਨਹੀਂ ਕੀਤੀ। ਬੱਚੇ ਤਾਂ ਮਤਲਬ ਇਸ ਗੱਲ ਨੂੰ ਗੱਲ ਮੈਂ ਆਪਣਾ ਮੇਰਾ ਲੜਕਾ ਇੱਕੋ ਹੀ ਸੀਗਾ, ਵਿਦੇਸ਼ 'ਚ ਆ ਵੀ, ਤੇ ਉਹਨਾਂ ਨਾਲ ਗੱਲ ਕੀਤੀ ਕਿ ਮੈਂ ਪੁੱਤਰ ਵੀ ਆਹ ਕੰਮ ਕਰਨਾ ਚਾਹੁੰਦਾ, ਤੇਰੀ ਕੀ ਇੱਛਾ ਆ? ਕਹਿੰਦਾ ਡੈਡੀ ਤੁਹਾਨੂੰ ਲੋੜ ਹੈ, ਤੁਸੀਂ ਇੰਨੀ ਕਮਾਈ ਕੀਤੀ ਆ, ਇੰਨਾ ਸਾਡਾ ਪਾਲਣ ਪੋਸ਼ਣ ਕੀਤਾ, ਸਾਨੂੰ ਇੱਥੋਂ ਤੱਕ ਪਹੁੰਚਾਇਆ, ਪਰ ਤੁਹਾਨੂੰ ਹਰੀ ਝੰਡੀ ਆ, ਤੁਸੀਂ ਮੈਨੂੰ ਦੱਸੋ ਕਿ ਮੈਂ ਤੁਹਾਡੇ ਨਾਲ ਕੀ ਸਹਿਯੋਗ ਪਾਵਾਂ। ਤੇ ਮੈਂ ਉਹਨੂੰ ਇਹ ਗੱਲ ਕਹੀ ਵੀ ਤੇਰਾ ਸਹਿਯੋਗ ਕੋਈ ਨਹੀਂ ਚਾਹੀਦਾ ਮੈਨੂੰ, ਮੈਂ ਆਪਣੀ ਪੈਨਸ਼ਨ ਲੈਂਦਾ, ਮੈਂ ਆਪਣੀ ਪੈਨਸ਼ਨ 'ਚੋਂ ਹੀ ਪੈਸੇ ਖਰਚੂੰਗਾ। ਤੇ ਮੈਂ ਹੌਲੀ ਹੌਲੀ ਇਹਨੂੰ ਲੱਗਾ ਰਿਹਾ ਤਿਆਰ ਕਰਨ ਵਾਸਤੇ।
ਹੁਣ ਕੰਪਲੀਟ ਹੋ ਚੁੱਕੀ ਹੈ ਜਾਂ ਕਿੰਨਾ ਕੁ ਹਜੇ ਹੋਰ ਕੰਮ ਰਹਿੰਦਾ ਇਹਦਾ?
ਕੰਮ ਤਾਂ ਫਿਰ ਕੰਪਲੀਟ ਹੀ ਹੋ ਗਿਆ, ਥੋੜ੍ਹਾ ਬਾਰਾ ਵਿੱਚ ਕੋਈ ਸ਼ੇਅਰ ਸ਼ੂਰ ਲਿਖਣ ਵਾਲੇ ਕੋਈ ਮਹੀਨੇ ਜਿੱਦਾਂ ਆਮ ਬੱਸਾਂ 'ਚ ਲਿਖੇ ਹੁੰਦੇ ਆ।
ਅੱਛਾ, ਕੋਈ ਖਾਸ ਗੱਲਬਾਤ ਇਸ ਬੱਸ ਦੀ, ਕੁਝ ਖਾਸ ਜਿਹੜੀ ਤੁਸੀਂ ਸਾਡੇ ਨਾਲ ਸਾਂਝੀ ਕਰਨਾ ਚਾਹੋ?
ਖਾਸ ਇਹੀ ਹੈ ਜੀ, ਬਸ ਮੈਨੂੰ ਨਾ ਤੇ ਸੀਗਾ, ਮੈਨੂੰ ਪਿਆਰ ਸੀ ਇੰਨਾ।
ਕੁਝ ਇਹ ਵੀ ਸੁਣਨ ਚ ਆਇਆ ਕਿ ਜਿਹੜੇ ਤੁਹਾਡੇ ਨਾਲ ਜੌਬ ਕਰਦੇ ਸੀ ਉੱਥੇ PRTC ਚ, ਉਹਨਾਂ ਦੀਆਂ ਕੁਝ ਜਿਹੜੀਆਂ ਸੀਟਾਂ ਅੰਦਰ ਲਾਈਆਂ ਹੋਈਆਂ, ਕੁਝ ਉਹਨਾਂ ਦੇ ਨਾਮ।
ਖਾਸ ਤਾਂ ਮੈਂ ਇਹੀ ਗੱਲ ਹੋਈ ਜੀ, ਮੈਂ ਜਦੋਂ ਇਹ ਸੀਗਾ ਮੇਰੇ ਪਿੰਡ ਦੇ ਜਿਹੜੇ ਘੱਟੋ ਘੱਟ 17 18 ਬੰਦੇ ਲਗਭਗ PRT Jalandhar depot ਦੀ ਨੌਕਰੀ ਕਰਦੇ ਸੀਗੇ ਤੇ ਮੈਂ ਵੀ ਉਹਨਾਂ 'ਚ ਹੀ ਸ਼ਾਮਲ ਸੀਗਾ। ਮੈਂ PRTC ਸੀ, ਉਹ ਪੰਜਾਬ ਰੋਡ ਜਲੰਧਰ ਡਿਪੂ ਸੀਗੇ ਔਰ ਚੰਗੀਆਂ ਚੰਗੀਆਂ ਸੀਨੀਅਰ ਪੋਸਟਾਂ 'ਤੇ ਸੀਗੇ, ਚੰਗੇ ਚੰਗੇ ਸੀਨੀਅਰ ਪੋਸਟਾਂ 'ਤੇ ਉਹਨਾਂ ਨੇ ਕੰਮ ਕੀਤਾ। ਤੇ ਉਸ ਤੋਂ ਬਾਅਦ ਮੈਂ ਮਕੈਨਿਕ ਜੋਬ ਸੀਗਾ। ਤੇ ਫਿਰ ਮੈਂ ਆਣ ਕੇ ਇਹ ਸਾਰਿਆਂ ਨੂੰ ਦੱਸਿਆ, ਮੈਂ ਕਿਹਾ ਮੈਂ ਇੱਕ ਬੱਸ ਬਣਾਉਣੀ ਹੈ ਬਈ, ਤੁਹਾਡੇ ਨਾਮ ਵੀ ਵਿੱਚ ਮੈਂਸ਼ਨ ਕਰਨੇ ਆ, ਜਿੰਨੇ ਬੰਦੇ ਅਸੀਂ ਰਿਟਾਇਰ ਹੋਏ ਆ ਉਹਨਾਂ ਦੇ ਵਿੱਚ ਨਾਂ।
ਤਾਂ ਕੀ ਹੁੰਗਾਰਾ ਕੀ ਮਿਲਿਆ ਉਹਨਾਂ ਵੱਲੋਂ?
ਉਹਨਾਂ ਨੇ ਕਿਹਾ ਵੀ ਅਸੀਂ ਤਾਂ ਨਹੀਂ ਕਰ ਸਕੇ, ਅਸੀਂ ਤਾਂ ਨਹੀਂ ਇਹ ਕੰਮ ਕਰ ਸਕੇ, ਪਰ ਤੂੰ ਬਈ ਕਰ, ਮੈਂ ਸ਼ਾਬਾਸ਼, ਤੈਨੂੰ ਬੜਾ ਵਧੀਆ ਉੱਦਾਂ ਦਾ ਹਾਂ ਵੇਖਣ ਆਇਆ, ਵਧੀਆ ਉਪਰਾਲਾ ਕਰਿਆ ਤੂੰ, ਸਾਡਾ ਵੀ ਨਾਂ ਜੱਗ 'ਚ ਰੋਸ਼ਨ ਕਰੇਗਾ।
ਅੱਛਾ। ਆਏ ਫਿਰ ਵੇਖਣ ਆਏ ਉਹ?
ਮੈਂ ਫਿਰ ਸਾਰਿਆਂ ਦੀ ਲਿਸਟ ਬਣਾਈ, ਜਿੰਨੀਆਂ ਸੀਟਾਂ ਬਣੀਆਂ ਮੱਛੀ ਦੀ ਲਵਾਈ, ਉਹਨਾਂ ਦੇ ਨੰਬਰ ਵਿੱਚ ਨਾਂ ਲਿਖੇ ਆ, ਉਹਨਾਂ ਦੇ ਵਿੱਚ ਲਿਸਟ ਲਾਈ ਆ ਮੈਂ ਬੱਸ ਦੇ ਵਿੱਚ ਵੀ ਇੰਨੇ ਬੰਦੇ ਸਾਡੇ।
ਅੱਛਾ। ਓਕੇ। ਕੱਲੀ ਕੱਲੀ ਸੀਟ ਦੇ ਨਾਮ ਜੜ ਦਿੱਤਾ।
ਨਹੀਂ, ਨਾਂ ਤੇ ਨਹੀਂ, ਵਿੱਚ ਮੈਂਸ਼ਨ ਕਰਤਾ ਜੀ, ਵਿੱਚ ਬੋਰਡ ਬਣਾ ਕੇ ਲਿਸਟ ਲਾਤੀ ਤੇ ਇਕੱਲੇ ਇਕੱਲੇ ਜਿੰਨੇ 1952 ਤੋਂ ਲੈ ਕੇ ਜਿੰਨੇ ਸਰਪੰਚ ਬਣੇ ਆ, ਸਰਪੰਚਾਂ ਦੇ ਨਾਮ ਮੈਂਸ਼ਨ ਕੀਤੇ ਵਿੱਚ ਲਿਖੇ ਆ।
ਅੱਛਾ, ਲਿਸਟ। ਓਕੇ ਓਕੇ ਓਕੇ।
ਤਦ ਕਿ ਮੈਂ ਵੀ ਸਰਪੰਚ ਬਣਿਆ ਸੀ, ਮੈਂ ਆਪਣਾ ਵੀ ਨਾਮ ਵਿੱਚ ਮੈਂਸ਼ਨ ਕੀਤਾ। ਤੇ ਹੋਰ ਵੀ ਕਾਫੀ ਉਪਰਾਲੇ ਕਰ ਰਿਹਾ ਮੈਂ ਇਹਦੇ ਵਿੱਚ। ਹਾਲੇ ਏਸੀ ਊਸੀ ਲੱਗਣ ਵਾਲਾ, ਮੈਂ ਏਸੀ ਵੀ ਲਾਊਂਗਾ, ਲਾਈਟਾਂ ਵੀ ਲਾਊਂਗਾ ਹਾਲੇ ਵਿੱਚ ਇਹਦੇ, ਪੱਖੇ ਵੀ ਲਾਊਂਗਾ। ਇਹ ਪੱਖਾ ਪੱਖੇ ਪੁੱਖੇ ਦੀ ਚੱਲਦੀ ਗੱਲ ਵੀ ਪੱਖਾ ਲਈ।
ਜਾਣੀ ਪੂਰੀ ਏਸੀ ਬੱਸ ਬਣਾਉਣੀ।
ਹਾਂ, ਪੂਰੀ ਪੂਰੀ ਬਣੂਗੀ, ਹਾਲੇ ਤਿਆਰੀ ਚੱਲਦੀ ਹੈ ਮੇਰੀ। ਤੇ ਹੁਣ ਆਹ ਗਰਮੀਆਂ ਆ ਗਈਆਂ ਮੌਸਮ, ਤੇ ਹੁਣ ਗਰਮੀਆਂ ਨੂੰ ਮੈਂ ਇਹਦਾ ਕੋਈ ਪ੍ਰਬੰਧ ਕਰੂੰਗਾ ਏਸੀ।
ਤੇ ਕਿਤੇ ਯਾਰ ਦੋਸਤ ਜਿਹੜੇ ਸੀਗੇ ਨਾਲ, ਕਲੀਗ ਜਿਹੜੇ ਕੰਮ ਕੁਮ ਕਰਦੇ ਸੀ, ਕਦੇ ਬੁਲਾ ਕੇ ਨਾਲ ਪਾਰਟੀ ਸ਼ਾਰਟੀ ਵੀ ਅੰਦਰ ਹੋਏਗੀ?
ਹਾਂ, ਆਉਣਗੇ ਜੀ, ਆਉਣਗੇ ਜੀ, ਆਉਣਗੇ ਸਾਰੇ। ਮੈਨੂੰ ਫੋਨ ਆਉਂਦੇ ਨੇ ਉਹਨਾਂ ਦੇ ਵੀ ਸਾਨੂੰ ਕਦੋਂ ਸੱਦੋਗੇ, ਸਾਨੂੰ ਕਦੋਂ ਆਓਗੇ?
ਪਾਰਟੀ ਸ਼ਾਰਟੀ ਵੀ ਕਰੋਗੇ ਫਿਰ?
ਮੈਂ ਕਿਹਾ ਵੀ ਤਿਆਰ ਹੋ ਲੈਣ ਦਿਓ, ਜਦੋਂ ਤੁਹਾਨੂੰ ਬਕਾਇਦਾ ਬਿਠਾਊਂਗਾ ਵਿੱਚ ਜਾਣ ਕੇ, ਤੁਹਾਨੂੰ ਚਾਹ ਪਾਣੀ ਪਿਲਾਊਂਗਾ।
ਯਾਨੀ ਬਹਾ ਕੇ ਸਫ਼ਰ ਕਰਿਆ ਜਾਊ ਪੂਰਾ।
ਹਾਂ, ਬਕਾਇਦਾ ਸਫ਼ਰ ਕਰਾਵਾਂਗੇ, ਬਕਾਇਦਾ ਇੰਜੋਏ ਕਰਨਗੇ ਬੈਠ ਕੇ, ਤੇ ਸਾਰੇ ਹੀ ਆਉਣਗੇ। ਮੈਂ ਟ੍ਰੇਡ ਯੂਨੀਅਨ 'ਚ ਕੰਮ ਕਰਦਾ ਕਪੂਰਥਲੇ ਡਿਪੂ 'ਚ, ਟ੍ਰੇਡ ਯੂਨੀਅਨ ਕੰਮ ਕੀਤਾ, ਮੇਰੀ ਯੂਨੀਅਨ ਜਥੇਬੰਦੀ ਵੀ ਆਊਗੀ, ਉਹਦੇ ਵੀ ਲੀਡਰ ਸਾਹਿਬਾਨ ਆਉਣਗੇ।
ਅੱਛਾ, ਇੱਕ ਚੀਜ਼ ਹੋਰ ਸੀਗੀ, ਕਾਫੀ ਲੋਕਾਂ ਨੇ ਆਪਣੇ ਘਰਾਂ ਦੀਆਂ ਛੱਤਾਂ ਉੱਤੇ ਕਈ ਤਰ੍ਹਾਂ ਦੇ ਨਮੂਨੇ ਬਣਾਏ ਹੁੰਦੇ, ਜਹਾਜ਼ ਬਣਾਉਂਦੇ ਕਈ, ਜਿੱਦਾਂ ਹੁਣ ਤੁਸੀਂ ਵੀ ਬੱਸ ਬਣਾਈ, ਬਹੁਤ ਦੂਰੋਂ ਦੁਰਾਡਿਓਂ ਵੇਖਣ ਆਉਂਦੇ ਲੋਕ ਵੀ ਉਹ ਫਲਾਣੇ ਪਿੰਡ ਦੇ ਵਿੱਚ ਫਲਾਣੇ ਨੇ ਆਹ ਚੀਜ਼ ਬਣਾਈ ਆ, ਆਪਾਂ ਵੇਖਣ ਚੱਲੀਏ। ਕੋਈ ਏਦਾਂ ਤੁਹਾਡੇ ਨਾਲ ਵੀ ਹੋਇਆ?
ਆਉਂਦੇ ਆਉਂਦੇ ਜੀ, ਆਉਂਦੇ ਆਉਂਦੇ ਆਉਂਦੇ। ਕੋਈ ਸਾਡਾ ਹਾਈਵੇ 'ਚ ਪੈਂਦਾ ਨਾ ਮੇਰੇ ਨਜ਼ਦੀਕ, ਹਾਈਵੇ ਤੋਂ ਬੰਦੇ ਆਮ ਬੰਦੇ ਜਿਹੜੀ ਆ ਜਨਤਾ ਲੰਘਦੀ ਆ, ਕਈ ਵਾਰੀ ਸ਼ੌਂਕ ਦਾ ਮੁੱਲ ਕੀ ਲੋਕਾਂ ਨੂੰ ਦੇਖਣ ਦਾ ਮੌਕਾ ਹੁੰਦਾ ਵੀ ਸਾਡੇ ਪਿੰਡ 'ਚ ਇੱਕ ਬਣੀ ਚੀਜ਼, ਪਿੰਡ 'ਚ ਕੰਗ ਸਾਹਿਬ ਨਵੀਂ ਬਣੀ ਆ।
ਹਾਂਜੀ ਹਾਂਜੀ।
ਫਿਰ ਉਤਰ ਕੇ ਐਡਰੈਸ ਪੁੱਛਦੇ ਆ ਵੀ ਇਹ ਕਿਹਦੀ ਆ, ਕੌਣ ਆ, ਤਾਂ ਫਿਰ ਉਹ ਘਰ ਆਉਂਦੇ ਆ, ਫਿਰ ਦੇਖ ਕੇ ਜਾਂਦੇ ਬੈਠ ਕੇ, ਵਧੀਆ ਕਹਿੰਦੇ ਵੀ ਸ਼ਾਬਾਸ਼, ਵਧੀਆ ਹੁੰਗਾਰਾ ਦਿੰਦੇ ਵੀ ਵਧੀਆ ਬਈ ਇਹ ਕੀ ਬਾਗੋ ਬਾਗ ਹੋ ਜਾਂਦਾ।
ਦਿਲ ਬਾਗ ਬਾਗ ਹੋ ਜਾਂਦਾ ਹੋਣਾ ਜਦੋਂ।
ਫਿਰ ਪਿੰਡ ਦੇ ਵਿੱਚ ਹੈਗੇ ਆ, ਜਿੱਦਾਂ ਸਾਡਾ ਪਿੰਡ ਸਾਰਾ NRI ਆ, NRI ਦੇ ਬੱਚੀ ਫੈਮਿਲੀ ਆਉਂਦੀ ਆ, ਇੱਥੇ ਆਉਂਦੀ ਆ ਫੈਮਿਲੀ, ਬੱਚੇ ਸਵੇਰ ਨੂੰ ਆਪਣੀਆਂ ਕੋਠੀਆਂ 'ਤੇ ਚੜ੍ਹਦੇ ਆ, ਆਪਣੇ ਆਪਣੇ ਕੋਠੀਆਂ ਦੇਖਦੇ ਆ, ਫਿਰ ਉਹ ਬੱਸ ਦੇਖਦੇ ਆ, ਫਿਰ ਉਹ ਆਪਣੇ ਮਾਮਾ ਪਾਪੀ ਨੂੰ, ਮਾਮੇ ਨੂੰ, ਆਪਣੇ ਡੈਡੀ ਨੂੰ ਆਪਣੇ ਨੂੰ ਕਹਿੰਦੇ, ਮੰਮਾ ਨੂੰ ਕਹਿੰਦੇ ਵੀ ਮੰਮਾ ਡੈਡੀ ਉਹ ਬੱਸ ਜਿਹੜੀ ਆ ਉਹ ਅਸੀਂ ਦੇਖਣ ਜਾਣਾ।
ਹਾਂਜੀ। ਕੋਈ ਫੋਟੋ ਫੋਟੋ ਕਰਾਉਣ ਆਉਂਦੇ ਹੋ?
ਫਿਰ ਉਹ ਬੱਸ ਆਪਣੀ ਫੈਮਿਲੀ ਨਾਲ ਫੋਟੋ ਕਰਾ ਕੇ ਜਾਂਦੇ, ਵਿੱਚ ਬੈਠ ਕੇ ਬਹੁਤ ਇੰਜੋਏ ਕਰਕੇ ਜਾਂਦੇ ਆ, ਤੇ ਚੰਗਾ ਹੁੰਗਾਰਾ ਮਿਲਦਾ, ਵਧੀਆ ਸੋਭਾ ਹੁੰਦੀ ਆ।
ਕੋਈ ਫੋਟੋ ਫੋਟੋ ਕਰਾਉਣ ਆਉਂਦੇ ਹੋ? ਤਾਂ ਇੱਕ ਮੈਂ ਅੰਦਰੋਂ ਵੀ ਥੋੜੀ ਜਿਹੀ ਬੱਸ ਵਿਖਾਉਣ ਦੀ ਕੋਸ਼ਿਸ਼ ਕਰਦਾ ਆਪਣੇ ਦਰਸ਼ਕਾਂ ਨੂੰ ਕਿ ਰੇਸ਼ਮ ਸਿੰਘ ਹੋਰਾਂ ਨੇ ਜਿਹੜਾ ਸੁਪਨਾ ਵੇਖਿਆ ਸੀਗਾ ਉਹਨੂੰ ਕਿੰਨੇ ਕੁ ਬੂਰ ਪਏ ਨੇ, ਉਹਨਾਂ ਨੇ ਕਿੰਨੀ ਕੁ ਬੱਸ ਨੂੰ ਹੂਬਹੂ ਬਣਾਇਆ, ਕਿਉਂਕਿ ਲੋਕ ਜਿਵੇਂ ਕਿ ਰੇਸ਼ਮ ਸਿੰਘ ਹੋਰੀ ਦੱਸਦੇ ਨੇ ਕਿ ਜੋ ਉਹਨਾਂ ਦੇ ਦਿਲ ਦੀ ਤਾਂਘ ਸੀਗੀ, ਉਹ ਏਸੀ ਵੀ ਲਵਾਉਣੇ ਆ ਉਹਨਾਂ ਨੇ, ਹਜੇ ਇਹਦੇ ਵਿੱਚ ਹੋਰ ਥੋੜਾ ਬਹੁਤਾ ਜਿਹੜਾ ਕੰਮ ਰਹਿੰਦਾ ਹੈਗਾ ਉਹ ਵੀ ਕਰਵਾਉਣਾ। ਦੇਖੋ, ਮੈਂ ਬਿਲਕੁਲ ਜੇ ਗੱਲ ਕਰਾਂ, ਅੰਦਰ ਟੀਵੀ ਤਿੱਕਰ ਲੱਗਾ ਹੋਇਆ। ਮੈਂ ਇੱਕ ਚੀਜ਼ ਹੋਰ ਆਪਣੇ ਦਰਸ਼ਕਾਂ ਦਾ ਦੱਸਦਾ, ਟੀਵੀ ਤਿੱਕਰ ਵੀ ਅੰਦਰ ਲਗਾਇਆ ਹੋਇਆ, ਜਿਵੇਂ ਕਿ ਇੱਕ ਕੋਚ ਹੁੰਦੀ ਆ, ਵੋਲਵੋ ਕੋਚ ਹੁੰਦੀ ਆ, ਉਵੇਂ ਇਹਦੇ ਵਿੱਚ ਟੀਵੀ ਲੱਗਾ ਹੋਇਆ ਔਰ ਬਕਾਇਦਾ ਸੀਟਾਂ ਮੈਂਸ਼ਨ ਕੀਤੀਆਂ ਹੋਈਆਂ ਔਰ ਟੇਬਲ ਰੱਖਿਆ ਹੋਇਆ। ਜਿੱਦਾਂ ਰੇਸ਼ਮ ਸਿੰਘ ਹੋਰਾਂ ਨੇ ਦੱਸਿਆ ਕਿ ਕੋਈ ਜਦੋਂ ਇਹਨਾਂ ਦੇ ਯਾਰ ਦੋਸਤ ਜਿਹੜੇ ਨਾਲ ਕੁਲੀਗ ਜਿਹੜੇ ਆਉਣਗੇ ਇੱਥੇ, ਜਿਹੜੇ ਨਾਲ ਇਹਨਾਂ ਦੇ ਕੰਮ ਕਰਦੇ ਸੀਗੇ, ਤਾਂ ਬੈਠ ਕੇ ਇੱਥੇ ਪਾਰਟੀ ਸ਼ਾਰਟੀ ਵੀ ਹੋ ਸਕਦੀ ਹੈ। ਬਿਲਕੁਲ ਟੇਬਲ ਨਾਲ ਲੱਗਾ ਹੈਗਾ। ਰੇਸ਼ਮ ਸਿੰਘ ਜੀ, ਥੋੜ੍ਹਾ ਜਿਹਾ ਆ ਜਾਓ, ਸਾਡੇ ਨਾਲ ਵੀ ਬੈਠ ਜਾਓ, ਇੱਥੇ ਬੈਠ ਕੇ ਵੀ ਗੱਲਬਾਤ ਕਰਦੇ ਆ। ਤਾਂ ਬਿਲਕੁਲ ਜਿਹੜਾ ਕਿ ਰੇਸ਼ਮ ਸਿੰਘ ਹੋਰਾਂ ਨੇ ਸੁਪਨਾ ਵੇਖਿਆ ਸੀ, ਉਹਨੂੰ ਬੂਰ ਤਾਂ ਪੈ ਗਿਆ, ਟੀਵੀ ਵੀ ਲੱਗ ਗਿਆ ਔਰ ਨਾਲ ਜਿਹੜੇ ਸਾਥੀ ਆ ਹੁਣ ਆਉਣਗੇ ਇੱਥੇ, ਤੇ ਜਦੋਂ ਆਉਣਗੇ ਤਾਂ ਇੱਥੇ ਬੈਠ ਕੇ ਪਾਰਟੀ, ਟੀ ਪਾਰਟੀ ਹੋਏਗੀ।
ਹਾਂਜੀ, ਹੋਊਗੀ ਜੀ, ਹੋਊਗੀ, ਬਕਾਇਦਾ ਟੀ ਪਾਰਟੀ ਹੋਊਗੀ। ਆਪਾਂ ਜਿਹੜੇ ਕਿ ਪਿੰਡ ਦੇ ਮੋਹਤਬਰ ਬੰਦੇ ਆ, ਉਹ ਵੀ ਬਿਠਾਊਂਗਾ ਵਿੱਚ। ਮੇਰੇ NRI ਵੀਰ ਬਾਹਰੋਂ ਆਉਂਦੇ ਆ, ਉਹ ਵੀ ਆਣ ਕੇ ਬੈਠਣਗੇ ਵਿੱਚ ਦੇ ਸਾਲ ਬਾਅਦ ਜਦੋਂ ਆਇਆ ਕਰਨਗੇ। ਮੇਰੀ ਜਿਹੜੀ ਆਪਣੀ ਟ੍ਰੇਡ ਯੂਨੀਅਨ ਦੀ ਟੀਮ ਹੈ, ਉਹ ਵੀ ਆਊਗੀ ਇੱਥੇ, ਉਹ ਵੀ ਬਕਾਇਦਾ ਬੈਠੂਗੀ। ਸਾਡੇ ਟ੍ਰੇਡ ਯੂਨੀਅਨ ਦੇ ਨਿਰਮਲ ਸਿੰਘ ਧਾਰੀਵਾਲ ਹੈ, ਉਹਨਾਂ ਨੂੰ ਵੀ ਵਿੱਚ ਮੈਂ ਬੁਲਾਊਂਗਾ, ਉਹ ਵੀ ਆਉਣਗੇ। ਉਹਨਾਂ ਫੋਨ ਆਇਆ ਮੈਨੂੰ, ਆਊਗੇ, ਉਹ ਵੀ ਆਉਣਗੇ ਇੱਥੇ।
ਕਦੋਂ ਰੱਖਣਗੇ ਵੀ ਅਸੀਂ ਵੀ ਪਾਰਟੀ ਸ਼ਾਮਲ ਹੋ ਜਾਈਏ?
ਜੀ ਹਾਂ ਜੀ, ਜਦੋਂ ਜਦੋਂ ਡੇਟ ਦੇਣਗੇ ਉਦੋਂ ਮੈਂ ਤੁਹਾਨੂੰ ਸੱਦਾਂਗੇ।
ਠੀਕ ਹੈ।
ਜਦੋਂ ਡੇਟ ਦੇਣਗੇ ਉਦੋਂ ਸੱਦਾ ਦੇਵਾਂਗੇ ਤੇ ਤੁਸੀਂ ਵੀ ਆ ਜਾਓ, ਇਹ 'ਚ ਕਿਹੜੀ ਗੱਲ ਹੈ।
ਤਾਂ ਬਿਲਕੁਲ ਸੱਦਾ ਜ਼ਰੂਰ ਦੇ ਦਿੱਤਾ ਰੇਸ਼ਮ ਸਿੰਘ ਹੋਰਾਂ ਨੇ ਕਿ ਜਦੋਂ ਕੰਪਲੀਟ ਹੋ ਜੂਗੀ ਬੱਸ, ਏਸੀ ਵਗੈਰਾ ਜਦੋਂ ਵਿੱਚ ਇਹਦੇ ਲੱਗ ਜਾਏਗਾ ਤੇ ਉਦੋਂ ਪਾਰਟੀ ਹੋਏਗੀ, ਚਾਹ ਪਾਰਟੀ ਹੋਏਗੀ, ਲੰਚ ਹੋਏਗਾ। ਔਰ ਸਾਨੂੰ ਵੀ ਸੱਦਾ ਦਿੱਤਾ ਹੈਗਾ ਇਹਨਾਂ ਨੇ ਕਿ ਜਦੋਂ ਅਸੀਂ ਪਾਰਟੀ ਰੱਖਾਂਗੇ, ਜਦੋਂ ਡੇਟ ਮੁਕੱਰਰ ਹੋ ਜੂਗੀ, ਤਰੀਕ ਤੈਅ ਹੋ ਜੂਗੀ, ਉਦੋਂ ਅਸੀਂ ਪਾਰਟੀ ਰੱਖਾਂਗੇ ਔਰ ਜ਼ਰੂਰ ਅਸੀਂ ਵੀ ਰੇਸ਼ਮ ਸਿੰਘ ਹੋਰਾਂ ਨਾਲ ਉਸ ਪਾਰਟੀ ਸ਼ਾਮਲ ਹੋਵਾਂਗੇ। ਔਰ ਜਿਹੜਾ ਉਹਨਾਂ ਨੇ ਸੁਪਨਾ ਵੇਖਿਆ ਸੀਗਾ, ਮੈਂ ਇੱਕ ਮੈਂਸ਼ਨ ਜਿਹੜੇ ਨਾਮ ਕੀਤੇ ਹੋਏ ਸਰਪੰਚਾਂ ਦੇ, ਉਹ ਵੀ ਮੈਂ ਆਪਣੇ ਸੁਖਵਿੰਦਰ ਕੈਮਰਾਮੈਨ ਨੂੰ ਕਹੂੰਗਾ ਜ਼ਰੂਰ ਦਿਖਾ ਦੇਣ। ਬਿਲਕੁਲ ਇਹ ਨਾਮ ਲਿਖੇ ਹੋਏ ਆ। ਅੱਛਾ ਜੀ ਸਰ, ਇਹ ਆਹ ਸਰਪੰਚਾਂ ਦੇ ਨਾਮ ਸਰ?
ਆਹ ਸਰਪੰਚਾਂ ਦਾ ਆਹ ਲਿਖਿਆ ਸਰਪੰਚ ਆ, ਦੇਖੋ।
ਇੱਧਰ ਇੱਧਰ ਆਹ ਵਾਲੇ ਇਹ ਸਰਪੰਚਾਂ ਦੇ ਨਾਮ ਲਿਖੇ ਹੋਏ ਸਾਰੇ।
ਇਹ ਸਰਪੰਚਾਂ ਨੇ।
ਆਹ ਕਿਹਨਾਂ ਦੇ ਜੀ?
ਇਹ ਮੈਂ ਜਦੋਂ ਰਿਟਾਇਰ ਹੋਇਆ, ਮੇਰੀ 1912 ਦੇ ਫੁੱਲ ਪੇ ਕਿੰਨੀ ਸੀ, ਮੈਂ ਆਪਣੀ ਪੇ ਕਿੰਨੀ ਲੈ ਰਿਹਾ ਸੀਗਾ।
ਅੱਛਾ, ਜਦੋਂ ਤੁਸੀਂ
ਮੈਂ ਰਿਟਾਇਰ ਹੋਇਆ, ਮੇਰੀ ਪੇ ਕਿੰਨੀ, ਜਿੰਨਾ ਬੰਦੇ ਸੀ ਮੇਰੇ ਥੱਲੇ ਉਹਨਾਂ ਤੋਂ ਪੇ ਸਭ ਤੋਂ ਵੱਧ ਮੇਰੀ ਪੇ ਸੀਗੀ। ਮੈਂ ਵੀ ਇੱਕ ਨਿਸ਼ਾਨੀ ਰੱਖੀ ਆ ਕਿ ਸਾਰੇ।
ਅੱਛਾ, ਜਿਹੜੀ ਤੁਸੀਂ PRTC job ਜਦੋਂ ਕਰਦੇ, ਜਿਹੜੀ ਤੁਹਾਨੂੰ ਸੈਲਰੀ ਮਿਲਦੀ ਸੀ?
ਹਾਂ, ਸੰਨ 12 ਦੇ ਵਿੱਚ ਮੇਰੀ ਸੈਲਰੀ ਮਿਲਦੀ ਸੀ ਮੈਨੂੰ 33,243 ਰੁਪਏ ਸੈਲਰੀ ਸੀ ਮੇਰੀ।
ਅੱਛਾ, ਉੱਪਰ ਜਿਹੜੀ ਆ ਵਾਲੀ।
ਹਾਂ, ਸਭ ਤੋਂ ਸੀਨੀਅਰ ਮੈਂ ਸੀਗਾ ਉੱਥੇ।
ਅੱਛਾ ਜੀ।
ਇਹ ਸੀ, ਆਹ ਹੀ ਸਰਪੰਚਾਂ ਦੇ ਲੱਗੇ ਨਾਮ।
ਆਹ ਸਰਪੰਚਾਂ ਦੇ ਹੋ ਗਏ।
ਇਹ ਲਿਖਿਆ ਮੇਰੇ ਫਾਦਰ ਸਾਹਿਬ, ਇਹ ਮੇਰੇ ਫਾਦਰ ਸਾਹਿਬ 1913 ਵਿੱਚ ਭਰਤੀ ਹੋਏ ਆਰਮੀ 'ਚ, 1933 ਵਿੱਚ ਪੈਨਸ਼ਨ ਆਏ ਉਹ ਹੌਲਦਾਰ ਅਹੁਦੇ ਤੋਂ, ਹੌਲਦਾਰ ਅਹੁਦੇ ਤੋਂ ਪੈਨਸ਼ਨ ਆਏ।
ਆ ਅੱਛਾ ਜੀ। ਹੂੰ ਹੂੰ ਹੂੰ
ਅਤੇ ਮੈਂ ਉਹਨਾਂ ਦਾ ਲੜਕਾ 1973 ਵਿੱਚ PRTC 'ਚ ਭਰਤੀ ਹੋਇਆ ਅਤੇ 2013 ਵਿੱਚ ਹੈੱਡ ਮਕੈਨਿਕ ਆਏ।
ਅੱਛਾ ਅੱਛਾ, ਕੱਲੀ ਕੱਲੀ ਯਾਦ ਜਿਹੜੀ ਬੱਸ ਦੇ ਵਿੱਚ ਸੰਜੋਈ ਹੋਈ ਹੈ ਤੁਸੀਂ।
ਕੱਲੀ ਕੱਲੀ ਲਿਖੀ ਲਿਖੀ ਜੋ ਯਾਦ ਆ, ਲਿਖੇ ਨਾਂ ਸਾਰੇ, ਸੀਰੀਅਲ ਵਾਈਜ਼ ਨਾਂ ਲਿਖੇ, ਨੇਮ ਲਿਖੇ ਆ।
ਇਹ ਕਿਹਨਾਂ ਦੇ ਨਾਮ ਜੀ?
ਅਤੇ ਇਹ ਜਿਹੜੇ ਬੱਸ ਜਿਹੜੇ ਮੇਰੇ ਨਾਲ ਕੰਮ ਕਰਦੇ ਸੀ ਰੋਡਵੇਜ, ਹਾਂ, ਜਿੰਨੇ ਟੈਕਨੀਕਲ ਜੋਬ ਦੇ ਜਿੰਨੇ ਜਿੰਨੇ ਬੰਦੇ ਨਾਲ ਮੇਰੇ ਪੰਜਾਬ ਰੋਡਵੇਜ਼ ਸੀਗੇ, ਸਾਡੇ ਪਿੰਡ ਦੇ ਆ ਜਿਹੜੇ ਸਾਡੇ ਪਿੰਡ ਦੇ ਆ, ਤਰਲੋਕਨਾਥ ਹੋਇਆ ਜੀ, ਆ ਹਰੀਦੱਤ ਹੋਇਆ, ਬਲਦੇਵ ਮਕੈਨਿਕ ਹੋਇਆ, ਗੁਰਮੇਜ ਸਿੰਘ ਇੰਸਪੈਕਟਰ ਹੋਇਆ, ਬਖਸ਼ੀਸ਼ ਸਿੰਘ ਡਰਾਈਵਰ ਹੋਇਆ, ਸੰਤੋਖ ਸਿੰਘ ਡਰਾਈਵਰ ਇੰਸਪੈਕਟਰ ਹੋਇਆ, ਸਾਰੇ ਸੀਰੀਅਲ ਨੰਬਰ ਲਿਖੇ ਸਾਰੇ ਜਿਹੜੇ ਬੰਦੇ ਆ।
ਅੱਛਾ, ਜਦੋਂ ਤੁਸੀਂ ਟੈਕਨੀਕਲ ਜੌਬ ਤੇ ਸੀਗੇ। ਅੱਛਾ ਜੀ। ਹੂੰ ਹੂੰ
ਇਹ ਜਿਹੜੇ ਇੱਕ ਬੰਦਾ ਡਰਾਈਵਰ ਡਿਊਟੀ ਕਰ ਰਿਹਾ, ਉਹਦਾ ਵੀ ਨਾਮ ਮੈਂਸ਼ਨ ਕੀਤਾ, ਜਿਹਨਾਂ ਦੀ ਡੈਥ ਹੋ ਗਈ ਉਹ ਵੀ ਨਾਮ ਮੈਂਸ਼ਨ ਕੀਤੇ ਆ।
ਹੂੰ ਅੱਛਾ, ਜੋਗਿੰਦਰ ਸਿੰਘ ਸੋਮਦੱਤ ਤੇ ਚਰਨਦਾਸ ਬੱਗਾ।
ਹਾਂ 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 ਹਾਂ, 15 ਤੇ 3 18 ਹੋ ਗਿਆ ਜੀ।
ਹਾਂਜੀ, 18 18 ਹੀ ਸੀਟਾਂ ਤੁਸੀਂ ਬਣਾਈਆਂ ਮੇਰੇ ਖਿਆਲ।
17 18 ਸੀਟਾਂ ਬਣੀਆਂ ਇਹਦੇ ਵਿੱਚ।
ਦੇਖੋ, ਬਿਲਕੁਲ ਰੇਸ਼ਮ ਸਿੰਘ ਹੋਰਾਂ ਨੇ 18 ਜਿਹੜੇ ਬੰਦੇ ਜਿਹੜੇ ਉਹਨਾਂ ਨਾਲ ਕੰਮ ਕਰਦੇ ਸੀਗੇ, ਉਹਨਾਂ ਦੇ ਬਕਾਇਦਾ ਤੌਰ ਤੇ ਨਾਮ ਇਹਦੇ ਵਿੱਚ ਮੈਂਸ਼ਨ ਕੀਤੇ ਔਰ 18 ਹੀ ਸੀਟਾਂ ਜਿਹੜੀਆਂ ਆ ਉਹ ਬੱਸ ਦੇ ਵਿੱਚ ਲਾ ਦਿੱਤੀਆਂ। ਔਰ ਜੋ ਜੋ ਉਹਨਾਂ ਨੇ ਸੋਚਿਆ ਸੀਗਾ, ਸਟੀਅਰਿੰਗ ਵੀ ਬਕਾਇਦਾ ਤੌਰ ਤੇ ਲੱਗਾ ਹੋਇਆ। ਕਿਆ ਹੀ ਬਾਤ! ਮੈਂ ਕੈਮਰਾਮੈਨ ਸਾਥੀ ਸੁਖਵਿੰਦਰ ਨੂੰ ਕਹੂੰਗਾ ਦਿਖਾ ਦੇਣ ਵੀ ਸਟੀਅਰਿੰਗ ਵੀ ਬਕਾਇਦਾ ਤੌਰ ਤੇ ਲਾਇਆ ਹੋਇਆ ਨਾਲ, ਔਰ ਟੀਵੀ ਵੀ ਇੱਥੇ ਨਾਲ ਲਗਾ ਦਿੱਤਾ ਤਾਂ ਕਿ ਜਦੋਂ ਟੀ ਪਾਰਟੀ ਹੋਵੇਗੀ ਤਾਂ ਜਦੋਂ ਇੱਥੇ ਇਹਨਾਂ ਦੇ ਦੋਸਤ ਕਲੀਗ ਜਦੋਂ ਆਉਣਗੇ ਤਾਂ ਬਕਾਇਦਾ ਤੌਰ ਤੇ ਮਨੋਰੰਜਨ ਦੇ ਤੌਰ ਤੇ ਟੀਵੀ ਦੇ ਉੱਤੇ ਵੀ ਪੂਰਾ ਗਾਣੇ ਜਿਹੜੇ ਹੈਗੇ ਆ ਉਹ ਚਲਾਏ ਜਾਣਗੇ। ਤਾਂ ਉਹ ਇਹ ਸੀ ਰੇਸ਼ਮ ਸਿੰਘ ਹੋਰਾਂ ਦੀ ਕਹਾਣੀ, ਜਿਹੜੀ ਕਿ ਉਹਨਾਂ ਨੇ ਇਸ ਬੱਸ ਦੇ ਰੂਪ ਦੇ ਵਿੱਚ ਪੂਰੀ ਦੀ ਪੂਰੀ ਬਿਆਨ ਕਰ ਦਿੱਤੀ ਔਰ ਘਰ ਦੀ ਛੱਤ ਦੇ ਉੱਪਰ ਬੱਸ ਦਾ ਨਮੂਨਾ ਜਿਹੜਾ ਹੈਗਾ ਉਹ ਬਣਾ ਦਿੱਤਾ ਗਿਆ। ਔਰ ਹੁਣ ਤਰੀਕ ਤੈਅ ਕਰਨੀ ਹੈ ਕਿ ਤਰੀਕ ਤੈਅ ਹੋਏਗੀ, ਪਾਰਟੀ ਰੱਖੀ ਜਾਏਗੀ। ਤਮਾਮ ਜਿਹੜੇ ਇਹਨਾਂ ਦੇ ਨਾਲ ਜਿਹੜੇ ਕੰਮ ਕਰਦੇ ਲੋਕ ਸੀਗੇ, ਇਹਨਾਂ ਦੇ ਕਲੀਗ ਸੀਗੇ, ਉਹ ਇੱਥੇ ਆਉਣਗੇ, ਪਾਰਟੀ ਕਰਨਗੇ ਤੇ ਸਾਨੂੰ ਵੀ ਉਹਨਾਂ ਵੱਲੋਂ ਸੱਦਾ ਦੇ ਦਿੱਤਾ ਗਿਆ, ਅਸੀਂ ਵੀ ਜ਼ਰੂਰ ਸ਼ਾਮਲ ਹੋਵਾਂਗੇ। ਫਿਲਹਾਲ ਇਸ ਰਿਪੋਰਟ ਦੇ ਵਿੱਚ ਇੰਨਾ ਹੀ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera TV, Jalandhar.
All World Open Challenge, 17 time gold medalist RK ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free, free, free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।